ਚੋਣ ਗੇਟ SYL ਦਾ ਇੱਕ ਵਾਰ ਫੇਰ ਭੇੜ, ਮਤਲਬ ਕਿ ਦੇਸ਼ ਦੀਆਂ ਆਮ ਚੋਣਾਂ ਹੁਣ ਸਿਰ ਉੱਤੇ ਨੇ ਤੇ SYL ਦਾ ਮਾਮਲਾ ਇੱਕ ਵਾਰ ਫਿਰ ਭਖਦਾ ਵਿਖਾਈ ਦੇ ਰਿਹਾ ਹੈ। ਕੇਂਦਰ ਸਰਕਾਰ ਨੇ Punjab ਤੇ ਹਰਿਆਣਾ ਦੋਨੇ ਮੁੱਖ ਮੰਤਰੀਆਂ ਦੀ ਇੱਕ ਬੈਠਕ ਸੱਦੀ ਹੈ ਇਸ ਮਾਮਲੇ ਉੱਤੇ। ਉਸ ਬੈਠਕ ਦੇ ਵਿੱਚ ਕੀ ਹੋਣ ਵਾਲਾ ਹੈ ਤੇ SYL ਦਾ ਪਿਛੋਕੜ ਕੀ ਹੈ, ਇਸ ਸਮੁੱਚੇ ਮਾਮਲੇ ਸੰਬੰਧੀ ਗੱਲਬਾਤ ਵਾਸਤੇ ਚਰਚਾ ਲਈ ਸਾਡੇ ਨਾਲ ਜੁੜੇ ਨੇ ਉੱਘੇ ਸਿਆਸੀ ਚਿੰਤਕ ਤੇ ਉੱਘੇ ਲੇਖਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਤੁਹਾਡਾ ਚੈਨਲ e-Mission Punjabi ਵੱਲੋਂ welcome, ਸਵਾਗਤ।
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਕੇਂਦਰ ਸਰਕਾਰ ਨੇ ਇੱਕ ਬੈਠਕ ਸੱਦ ਲਈ ਹੈ, ਕਹਿਣ ਦਾ ਭਾਵ ਕਿ Punjab ਤੇ ਹਰਿਆਣੇ ਦੋਨਾਂ ਮੁੱਖ ਮੰਤਰੀਆਂ ਦੀ SYL ਦੇ ਮਾਮਲੇ ਉੱਤੇ, ਜਿਹੜਾ ਮਾਮਲਾ ਦਹਾਕਿਆਂ ਬੱਧੀ ਤੋਂ ਪੇਚੀਦਾ ਹੈ, ਜਿਸ ਨੇ Punjab ਦੀ ਸਿਆਸਤ ਹੀ ਨਹੀਂ ਆਰਥਿਕ ਤੇ ਧਾਰਮਿਕ ਸਮਾਜਿਕ ਫਿਜ਼ਾ ਨੂੰ ਕਈ ਵਾਰ ਕਈ ਭੁੰਮੰਤੜੀਆਂ ਵੀ ਦਿੱਤੀਆਂ ਹੋਈਆਂ ਨੇ ਤੇ ਮਾਮਲਾ ਉਹ ਹਾਲੇ ਤਾਈਂ ਕਿਸੇ ਤਣ ਪੱਤਨ ਨਹੀਂ ਲੱਗ ਰਿਹਾ। ਹੁਣ ਕਿਉਂਕਿ ਮਾਮਲਾ ਕੋਰਟ ਕਚਹਿਰੀਆਂ ਦੇ ਵਿੱਚੋਂ ਮਾਣਯੋਗ ਜਿਹੜੀ ਉੱਪਰਲੀ ਅਦਾਲਤ ਸੁਪਰੀਮ ਕੋਰਟ ਦੇ ਵਿੱਚ ਵੀ ਆਖਰੀ ਮੋੜ ਉੱਤੇ ਹੈ, ਕੇਂਦਰ ਸਰਕਾਰ ਨੂੰ ਜਿਹੜੀ ਹੁਣ ਇੱਕ ਫੈਸਲੇ ਦੀ ਕੜੀ ਦਿੱਤੀ ਗਈ ਹੈ ਕਿ ਉਹ ਮਤਲਬ ਦੋਨਾਂ ਰਾਜਾਂ ਨੂੰ ਗੱਲਬਾਤ ਦੇ ਗੇੜ ਦੇ ਵਿੱਚੋਂ ਬਾਹਰ ਲਿਆਉਣ ਤੇ ਮਾਮਲਾ ਸੁਲਝ ਸਕੇ। ਉਂਝ ਜਿਹੜੀ Punjab ਵਿਚਲੀ ਜਿਹੜੀ SYL ਦੀ ਜ਼ਮੀਨ, ਉਹਦਾ ਸਰਵੇਖਣ ਕਰਨ ਦੀ ਵੀ ਇੱਕ ਪਿਛਲੇ ਸਮੇਂ ਸੁਪਰੀਮ ਕੋਰਟ ਵੱਲੋਂ ਹਦਾਇਤ ਹੋਈ ਸੀ। ਡਾਕਟਰ ਸਾਹਿਬ, ਇਹ ਸਾਰਾ ਮਾਮਲਾ ਕੀ ਹੈ? ਹੁਣ ਜਿਹੜੀ ਅਗਲੀ ਜਿਹੜੀ ਦੋ ਮੁੱਖ ਮੰਤਰੀਆਂ ਦੀ ਬੈਠਕ ਹੋ ਰਹੀ ਹੈ ਤੇ ਬੈਠਕ ਦੇ ਵਿੱਚ ਕਿਸ ਤਰ੍ਹਾਂ ਦਾ ਨਿਬੇੜਾ ਹੈ ਤੇ ਕਿਸ ਮੁੱਦੇ ਉੱਤੇ, ਕਿਸ ਮਾਮਲੇ ਸੰਬੰਧੀ, ਕਹਿਣ ਦਾ ਭਾਵ ਕਿ SYL ਦੇ ਕਿਹੜੇ ਹੁਣ ਹਾਲਾਤ ਉੱਤੇ ਇਹ ਬੈਠਕ ਹੋਏਗੀ? ਜੀ
ਭਿੰਡਰ ਸਾਹਿਬ, ਜਿਹੜਾ ਕਿ SYL ਦਾ ਬੜੇ ਲੰਮੇ ਸਮੇਂ ਤੋਂ ਇੱਕ ਰੇੜਕਾ ਚੱਲ ਰਿਹਾ ਹੈ, ਜਿਹਨੇ Punjab ਦੀ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ Punjab ਦੇ ਸਾਰੇ ਖੇਤਰਾਂ ਨੂੰ ਇਹਨੇ ਪ੍ਰਭਾਵਿਤ ਕੀਤਾ, ਤੇ ਪਿਛਲੇ ਅਕਤੂਬਰ ਦੇ ਵਿੱਚ 4 ਅਕਤੂਬਰ ਨੂੰ ਮਾਨਯੋਗ ਸੁਪਰੀਮ ਕੋਰਟ ਨੇ ਦੇ ਬੈਂਚ ਵੱਲੋਂ ਇੱਕ ਇਹ ਆਦੇਸ਼ ਕੀਤੇ ਗਏ ਸੀ ਕੇਂਦਰ ਸਰਕਾਰ ਨੂੰ ਕਿ Punjab ਵਿਚਲੀ ਜਿਹੜੀ SYL ਦੀ ਜ਼ਮੀਨ ਹੈ ਉਹਦਾ ਸਰਵੇ ਕਰਕੇ ਰਿਪੋਰਟ ਦਿੱਤੀ ਜਾਵੇ, ਸਰਵੇ ਕੀਤਾ ਜਾਵੇ।
ਹੂੰ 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 ਹੂੰ
ਤੇ ਉਸ ਸੰਬੰਧ ਦੇ ਵਿੱਚ ਉਦੋਂ ਬੜੀ ਤੇਜ਼ੀ ਆਈ ਸੀ ਤੇ ਉਸ ਵੇਲੇ ਵੀ ਕੇਂਦਰੀ ਜਲ ਸਰੋਤ ਮੰਤਰੀ ਸ਼੍ਰੀ ਗਜੇਂਦਰ ਸ਼ੇਖਾਵਤ ਜੀ ਨੇ ਦੋਵੇਂ ਰਾਜਾਂ ਦੇ ਮੁੱਖ ਮੰਤਰੀਆਂ ਨੂੰ ਬੁਲਾਇਆ ਸੀ ਤੇ ਉਹਨਾਂ ਨਾਲ ਮੀਟਿੰਗ ਕੀਤੀ ਸੀ, ਪਰ ਉਹ ਮੀਟਿੰਗ ਦੇ ਵਿੱਚੋਂ ਕੁਝ ਨਹੀਂ ਸੀ ਨਿਕਲਿਆ।
ਹੂੰ ਜੀ ਹੂੰ ਹੂੰ
Punjab ਤੇ ਹਰਿਆਣਾ ਦੇ ਮੁੱਖ ਮੰਤਰੀ ਜਿਵੇਂ ਸਰਦਾਰ ਭਗਵੰਤ ਸਿੰਘ ਮਾਨ ਅਤੇ ਸ਼੍ਰੀ ਮਨੋਹਰ ਲਾਲ ਖੱਟਰ ਉਸ ਮੀਟਿੰਗ ਵਿੱਚ ਸ਼ਾਮਲ ਹੋਏ ਸੀ, ਪਰ ਉਹਦੇ ਵਿੱਚੋਂ ਕੋਈ ਨਿਕਲਿਆ ਨਹੀਂ ਸੀਗਾ ਤੇ ਨਾ ਹੀ ਕੇਂਦਰ ਸਰਕਾਰ ਨੇ ਇਸ, ਹਾਂਜੀ, ਉਹਦੇ ਵਿੱਚੋਂ ਕੋਈ ਹੱਲ ਨਹੀਂ ਸੀ ਨਿਕਲਿਆ।
ਹੂੰ ਮਤਲਬ ਕੋਈ ਹੱਲ ਨਹੀਂ ਸੀ ਨਿਕਲਿਆ,
ਤੇ ਦੂਸਰਾ,
ਜਾਂ ਹੱਲ ਨਹੀਂ ਸੀ ਨਿਕਲਿਆ ਜਾਂ ਕੋਈ ਅਗਲੇ ਗੇੜ ਦੀ ਗੱਲ ਉਸ ਪੱਧਰ ਦੀ ਸੁਖਾਵੇਂ ਮਾਹੌਲ ਵਾਲੀ ਨਹੀਂ ਸੀ ਸਾਹਮਣੇ ਆਈ। ਜੀ।
ਤੇ ਉਸ ਸੰਬੰਧ ਦੇ ਵਿੱਚ ਕਿਉਂਕਿ ਹੁਣ ਜਨਵਰੀ ਦੇ ਪਹਿਲੇ ਹਫ਼ਤੇ ਇਸ ਕੇਸ ਦੀ ਸੁਣਵਾਈ ਹੋਣੀ ਹੈ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ। ਇਸ ਦੇ ਲਈ ਕੇਂਦਰੀ ਜਲ ਸਰੋਤ ਮੰਤਰੀ ਜੀ ਨੇ ਦੁਬਾਰਾ ਦੋਨੇ ਸਟੇਟਾਂ ਦੇ ਮੁੱਖ ਮੰਤਰੀਆਂ ਦੀ ਇੱਕ ਮੀਟਿੰਗ ਬੁਲਾਈ ਹੈ ਤੇ 28 ਦਸੰਬਰ ਨੂੰ ਉਹਨਾਂ ਦੀ ਮੀਟਿੰਗ ਹੋਣੀ ਹੈ, ਤੈਅ ਹੋਈ ਹੈ, ਤੇ ਜਿਸ ਦੇ ਵਿੱਚੋਂ ਇਸ ਦੇ ਮਾਮਲੇ ਨੂੰ ਵਿਚਾਰਿਆ ਜਾਣਾ। ਜਿੱਥੋਂ ਤੱਕ ਇਹਦੀ ਗੱਲ ਕੀਤੀ ਜਾਵੇ ਤੇ ਜਿਵੇਂ ਸੁਪਰੀਮ ਕੋਰਟ ਦੇ ਆਦੇਸ਼ ਸੀ ਤੇ ਉਹਦੇ ਮੁਤਾਬਕ ਇਹਦੇ ਸਰਵੇ ਕਰਨ ਬਾਰੇ ਨਾ ਤਾਂ ਕੇਂਦਰ ਸਰਕਾਰ ਨੇ ਨਾ ਕੋਈ ਹੋਰ ਸਰਕਾਰਾਂ ਨੇ ਕੋਈ ਇਸ ਤਰ੍ਹਾਂ ਦੀ ਕੋਈ ਪੇਸ਼ਕਦਮੀ ਨਹੀਂ ਕੀਤੀ, ਜਿਹਦੇ ਤੋਂ ਇਹ ਲੱਗਦਾ ਕਿ 2024 ਦੀ ਇਲੈਕਸ਼ਨ ਦਾ ਪਰਛਾਵਾਂ ਪੈ ਰਿਹਾ ਲੱਗਦਾ ਤੇ ਇਸ ਸੰਬੰਧ ਦੇ ਵਿੱਚ ਕੇਂਦਰ ਸਰਕਾਰ ਬੜਾ ਸੋਚ ਸੋਚ ਕੇ ਕਾਰਜ ਕਰ ਰਹੀ ਹੈ। ਤੇ ਹੁਣ ਵਾਲੀ ਜਿਹੜੀ ਮੀਟਿੰਗ ਹੈ ਇਹ ਵੀ ਲੱਗ ਰਹੀ ਹੈ ਵੀ ਇਸ ਸੰਦਰਭ ਦੇ ਵਿੱਚ ਇਹ ਇਸ ਮਾਮਲੇ ਦੇ ਬਾਰੇ ਵਿੱਚ ਜਿਹੜਾ ਕਿ ਮਾਨਯੋਗ ਸੁਪਰੀਮ ਕੋਰਟ ਦੇ ਵਿਚਾਰ ਅਧੀਨ ਹੈ, ਉਹਦੇ ਲਈ ਕੋਈ ਨਾ ਕੋਈ ਸੁਖਾਵਾਂ ਹੱਲ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਕਿਉਂਕਿ SYL ਦਾ ਮਾਮਲਾ ਐਡਾ ਪੇਚੀਦਾ ਹੋ ਚੁੱਕਿਆ ਹੈ, ਲੰਮੇ ਸਮੇਂ ਤੋਂ ਇੱਕ ਐਡਾ ਪੇਚੀਦਾ ਹੋ ਚੁੱਕਿਆ ਕਿ 2016 ਦੇ ਵਿੱਚ Punjab ਸਰਕਾਰ ਨੇ ਉਹ ਸਾਰਾ ਰੱਦ ਕਰਕੇ ਜ਼ਮੀਨ ਕਿਸਾਨਾਂ ਨੂੰ ਸੌਂਪ ਦਿੱਤੀ ਸੀ ਤੇ ਉਹਦੇ ਜ਼ਮੀਨ ਜੋ
ਜਿਹੜੀ ਜ਼ਮੀਨ ਮਤਲਬ ਕਿ SYL ਲਈ ਅਕਵਾਇਰ ਕੀਤੀ ਗਈ ਸੀ ਉਹ ਰੱਦ ਕਰਕੇ ਵਾਪਸ ਸੌਂਪੀ ਗਈ ਜੀ।
ਹਾਂਜੀ, ਤੇ ਉਸ ਸੰਬੰਧੀ ਕੁਝ ਦੇਰ ਦੇ ਲਈ ਉੱਥੇ ਬਾਕਾਇਦਾ ਤੇਰੇ JCB ਦੇ ਨਾਲ ਨਹਿਰ ਨੂੰ ਪੂਰਨ ਦਾ ਕੰਮ ਵੀ ਚੱਲਿਆ ਸੀ ਥੋੜਾ ਦਿਨ, ਉਸ ਤੋਂ ਬਾਅਦ ਉਹ ਵਿਚਾਲੇ ਹੀ ਲਟਕੇ ਪਏ ਨੇ। ਇਹ ਮਾਮਲਾ ਬੜਾ ਪੇਚੀਦਾ ਹੋ ਚੁੱਕਿਆ। ਇਸ ਦੇ ਹੁਣ ਸਮਾਧਾਨ ਕੱਢਣ ਦੇ ਲਈ ਸਰਕਾਰ ਇੱਕ ਚਾਹੁੰਦੀ ਹੈ ਜਿਹੜਾ ਕਿ ਸਰਬ ਪ੍ਰਵਾਨਿਤ ਹੱਲ ਹੋਵੇ, ਇਸ ਦੇ ਲਈ ਇਹ ਮੀਟਿੰਗ ਬੁਲਾਈ ਗਈ ਹੈ। ਹੁਣ ਦੇਖਣਾ ਹੋਊਗਾ ਕਿ ਇਸ ਮੀਟਿੰਗ ਦੇ ਵਿੱਚੋਂ ਸਾਹਮਣੇ ਕੀ ਉੱਭਰ ਕੇ ਆਉਂਦਾ ਹੈ। ਜੀ ਭਿੰਡਰ ਸਾਹਿਬ।
ਡਾਕਟਰ ਸਾਹਿਬ, ਆਪਾਂ ਪਹਿਲਾਂ ਜ਼ਿਕਰ ਕੀਤਾ ਹੀ ਹੈ ਕਿ SYL ਦੇ ਮੁੱਦੇ ਨੇ, ਕਹਿਣ ਦਾ ਭਾਵ ਕਿ ਜਿਹੜੀ ਸਤਲੁਜ ਜਮਨਾ ਲਿੰਕ ਨਹਿਰ ਦਾ ਜਿਹੜਾ ਮਾਮਲਾ ਹੈ, ਇਹਨੇ Punjab ਦੇ ਹਰ ਮਾਹੌਲ ਨੂੰ, ਹਰ ਫਿਜ਼ਾ ਨੂੰ ਵੱਡੇ ਪੱਧਰ ਉੱਤੇ ਪ੍ਰਭਾਵਿਤ ਕੀਤਾ ਪਿਛਲੇ ਸਮੇਂ। ਹਰ ਜਿਹੜੀ ਆ ਫਿਜ਼ਾ ਉਹ ਪ੍ਰਭਾਵਿਤ ਹੋਈ ਹੈ ਸਾਰੇ ਮਾਮਲੇ ਤੋਂ। ਤੇ ਹੁਣ ਜੇਕਰ ਆਪਾਂ ਦੇਖੀਏ ਕਿ ਇੱਕ ਚਾਂਦੀ ਦੀ ਕਹੀ ਨਾਲ ਵੀ ਜਾਂ ਇਹਦੀ ਕਹਾਣੀ ਜੁੜਦੀ ਹੈ। ਚਾਂਦੀ ਦੀ ਕਹੀ ਉਦੋਂ ਸੌਂਪੀ ਗਈ ਜਦੋਂ ਇਹਦਾ ਟੱਕ ਲੱਗਣਾ ਸੀ। ਉਸ ਸਮੇਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਟੱਕ ਲਾਉਣ ਆਏ ਪਟਿਆਲਾ ਜ਼ਿਲ੍ਹੇ ਦੇ ਵਿੱਚ ਕਪੂਰੀ ਪਿੰਡ ਦੇ ਕੋਲ। ਖੈਰ, ਉਸ ਸਮੇਂ ਜਿਹੜੇ ਮੈਂਬਰ ਪਾਰਲੀਮੈਂਟ ਸਨ ਪਟਿਆਲਾ ਤੋਂ, ਜਿਹੜੇ Punjab ਦੇ ਸਾਬਕਾ ਮੁੱਖ ਮੰਤਰੀ ਨੇ ਕੈਪਟਨ ਅਮਰਿੰਦਰ ਸਿੰਘ, ਉਹਨਾਂ ਨੇ ਇੱਕ ਆਪਣੀ ਸਿਆਸੀ ਆਕਾ ਨੂੰ ਇੱਕ ਜਿਹੜੀ ਚਾਂਦੀ ਦੀ ਕਹੀ ਸੌਂਪੀ, ਜਿਹੜੀ ਅਜਿਹੀ ਚਰਚਾ ਵੱਡੇ ਪੱਧਰ ਉੱਤੇ ਚੱਲ ਵੀ ਰਹੀ ਪਿਛਲੇ ਸਮੇਂ। ਤੇ ਹੁਣ ਉਹ ਆਗੂ, ਕਹਿਣ ਦਾ ਭਾਵ ਕਿ ਕੈਪਟਨ ਅਮਰਿੰਦਰ ਸਿੰਘ ਭਾਜਪਾ ਦੇ ਵਿੱਚ ਨੇ, ਤੇ ਇਸ ਮਾਮਲੇ ਦੇ ਵਿੱਚ ਹੁਣ ਨਿਬੇੜਾ ਹੈ ਕੇਂਦਰ ਸਰਕਾਰ ਦੇ ਕੋਲ। ਕੇਂਦਰ ਸਰਕਾਰ ਦੀ ਸੱਤਾ ਤੇਰੇ ਭਾਜਪਾ ਦੇ ਵਿੱਚ ਨੇ ਉਹੀ ਚਾਂਦੀ ਦੀ ਕਹੀ ਸੌਂਪਣ ਵਾਲੇ ਕੈਪਟਨ ਅਮਰਿੰਦਰ ਸਿੰਘ। ਇਸ ਸਾਰੇ ਮਾਮਲੇ ਨੂੰ, ਸਿਆਸੀ ਮਾਮਲੇ ਨੂੰ ਜਾਂ ਪਾਣੀਆਂ ਦੇ ਮਾਮਲੇ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਭਿੰਡਰ ਸਾਹਿਬ, ਇਸ ਜਿਹੜਾ ਪਾਣੀਆਂ ਦਾ ਮਾਮਲਾ ਜਿਹੜਾ ਕਿ Punjab ਦੀ ਇੱਕ ਜੀਵਨ ਰੇਖਾ ਦੇ ਨਾਲ ਜੁੜਿਆ ਹੋਇਆ, ਕਿ Punjab ਦੇ ਵਿੱਚ ਪਾਣੀ ਦੀ ਬਹੁਤ ਸ਼ਾਰਟੇਜ ਹੋ ਚੁੱਕੀ ਹੈ ਤੇ ਜ਼ਮੀਨੀ ਪੱਧਰ ਬਹੁਤ ਥੱਲੇ ਜਾ ਚੁੱਕਿਆ ਹੈ ਤੇ ਪਾਣੀ Punjab ਪਾਸ ਹੈ ਨਹੀਂ। ਇਸ ਦੇ ਲਈ Punjab ਨੂੰ ਜਿਉਂਦੇ ਰਹਿਣ ਦੇ ਲਈ ਆਪਣੇ ਪਾਣੀਆਂ ਦੀ ਜ਼ਰੂਰਤਾਂ ਦੀ, ਜਲ ਸਰੋਤਾਂ ਦੀ ਬਹੁਤ ਵੱਡੇ ਪੱਧਰ ਤੇ ਸੰਭਾਲ ਕਰਨੀ ਬਣਦੀ ਹੈ। ਇਸੇ ਸੰਦਰਭ ਦੇ ਵਿੱਚ ਹੀ, ਕਿਉਂਕਿ ਪ੍ਰਸਥਿਤੀਆਂ ਬਦਲਦੀਆਂ ਰਹਿੰਦੀਆਂ ਨੇ, ਬੇਸ਼ੱਕ ਕੈਪਟਨ ਅਮਰਿੰਦਰ ਸਿੰਘ ਨੇ 1982 ਦੇ ਵਿੱਚ ਉਸ ਸਮੇਂ ਦੇ ਤਤਕਾਲੀਨ ਪ੍ਰਧਾਨ ਮੰਤਰੀ ਨੂੰ ਬਤੌਰ ਮੈਂਬਰ ਪਾਰਲੀਮੈਂਟ ਚਾਂਦੀ ਦੀ ਕਹੀ ਸੌਂਪੀ ਸੀ, ਪਰ ਇਹ ਵੀ ਇੱਕ ਤੱਥਾਂ ਦੇ ਉੱਪਰ ਆਧਾਰਿਤ ਹੈ ਕਿ ਜਦੋਂ 2002 ਤੋਂ 7 ਤੱਕ ਕੈਪਟਨ ਅਮਰਿੰਦਰ ਸਿੰਘ Punjab ਦੇ ਮੁੱਖ ਮੰਤਰੀ ਬਣੇ ਸਨ ਅਤੇ ਕੇਂਦਰ ਦੇ ਵਿੱਚ ਸਰਦਾਰ ਮਨਮੋਹਨ ਸਿੰਘ ਦੀ Congress ਦੀ ਸਰਕਾਰ ਸੀ, ਪਰ ਕੈਪਟਨ ਅਮਰਿੰਦਰ ਸਿੰਘ ਨੇ ਐਡੀ ਮਤਲਬ ਬਹੁਤ ਹੀ ਢੰਗ ਦੇ ਨਾਲ ਇਸ ਅਕਾਰਡ ਨੂੰ ਇਹ ਰੱਦ ਕਰ ਦਿੱਤਾ ਸੀ ਤੇ ਮਤਾ ਪਾਸ ਕਰਾ ਦਿੱਤਾ ਸੀ ਵਿਧਾਨ ਸਭਾ ਦੇ ਵਿੱਚ। ਤੇ
ਕਹਿਣ ਦਾ ਭਾਵ ਕਿ ਸਿਆਸੀ ਦਲੇਰਾਨਾ ਉਹਨਾਂ ਨੇ ਦਿਖਾਇਆ ਉਸ ਸਮੇਂ, ਜਿਹੜੀ ਚਾਂਦੀ ਦੀ ਕਹੀ ਦਾ ਮੁੱਦਾ ਸੀ ਉਹਦੇ ਤੇ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ ਜੀ।
ਕਿਉਂਕਿ ਪ੍ਰਸਥਿਤੀਆਂ ਬਦਲ ਗਈਆਂ ਸਨ ਤੇ Punjab ਦੀ ਉਹਨਾਂ ਨੇ ਸਮਝ ਲਈ ਸੀ ਤੇ Punjab ਦੀ ਜੀਵਨ ਰੇਖਾ ਦੇ ਲਈ ਇਸ ਕਰਕੇ ਉਹਨਾਂ ਨੇ ਉਸ ਸੰਬੰਧੀ ਇਸ ਐਡਾ ਵੱਡਾ ਪੈਂਤੜਾ ਲਿਆ ਤੇ ਐਡੀ ਦਲੇਰੀ ਵਾਲਾ ਉਹਨਾਂ ਨੇ ਕਦਮ ਉਠਾਇਆ ਸੀ, ਜਿਹਦੇ ਕਾਰਨ ਲੋਕਾਂ ਦੇ ਵਿੱਚ ਵੀ ਕੈਪਟਨ ਅਮਰਿੰਦਰ ਸਿੰਘ ਦੀ ਛਵੀ ਬਹੁਤ ਵੱਡੀ ਉੱਚੀ ਹੋਈ ਸੀ, ਜਿਨ੍ਹਾਂ ਨੂੰ ਪਾਣੀਆਂ ਦਾ ਰਾਖਾ ਵੀ ਕਿਹਾ ਜਾਣ ਲੱਗ ਗਿਆ ਸੀ। ਤੇ ਹੁਣ ਦੀਆਂ ਜਿਹੜੀਆਂ ਪ੍ਰਸਥਿਤੀਆਂ ਨੇ ਹੁਣ ਹੋਰ ਤਰ੍ਹਾਂ ਦੀਆਂ ਬਦਲ ਚੁੱਕੀਆਂ ਨੇ। ਹੁਣ ਕੈਪਟਨ ਅਮਰਿੰਦਰ ਸਿੰਘ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਨੇ ਤੇ Akali Dal ਆਪਣੀ ਹੋਂਦ ਦੀ ਲੜਾਈ ਲੜ ਰਿਹਾ ਤੇ ਆਪਣੇ ਆਪ ਨੂੰ ਸਰਵਾਈਵ ਕਰਨ ਦੀ ਹਰ ਸੰਭਵ ਕੋਸ਼ਿਸ਼ ਕਰ ਰਿਹਾ ਹੈ ਤੇ Punjab ਦੇ ਵਿੱਚ ਨਵੀਂ ਧਿਰ ਜਿਹੜੀ ਆਮ ਆਦਮੀ ਪਾਰਟੀ ਦੀ 92 ਮੈਂਬਰਾਂ ਦੇ ਨਾਲ ਸਰਕਾਰ ਰਾਜ ਕਰ ਰਹੀ ਹੈ ਤੇ ਬੜਾ ਕੁਝ ਬਦਲਿਆ ਹੋਇਆ। ਤੇ ਇਹਨਾਂ ਪ੍ਰਸਥਿਤੀਆਂ ਦੇ ਵਿੱਚ SYL ਦਾ ਜਿਹੜਾ ਮੁੱਦਾ ਹੈ ਬਹੁਤ ਹੀ ਗੰਭੀਰ ਗੰਭੀਰ ਮੁੱਦਾ ਹੈ ਤੇ ਇਸ ਨੂੰ ਸੁਲਝਾਉਣ ਦੇ ਲਈ ਹੁਣ ਮੌਜੂਦਾ ਮੁੱਖ ਮੰਤਰੀ ਕਿਸ ਤਰ੍ਹਾਂ ਦਾ ਪੈਂਤੜਾ ਲੈਂਦੇ ਨੇ ਤੇ ਸ਼੍ਰੋਮਣੀ Akali Dal ਕਿਸ ਤਰ੍ਹਾਂ ਤੇ ਭਾਰਤੀ ਜਨਤਾ ਪਾਰਟੀ ਦਾ ਕੀ ਹੋਏਗਾ, ਇਹ ਸਾਹਮਣੇ ਆਏਗਾ। ਕਿਉਂਕਿ ਰਾਜਨੀਤਿਕ ਗੇਮ ਬੜੀ ਟੇਢੀ ਗੇਮ ਹੈ ਤੇ ਇਹਦੇ ਵਿੱਚ ਹਰ ਤਰ੍ਹਾਂ ਦੀ ਰਾਜਨੀਤੀ ਵੀ ਖੇਡੀ ਜਾ ਰਹੀ ਹੈ ਲੰਬੇ ਸਮੇਂ ਤੋਂ। ਤੇ ਕਿਉਂਕਿ SYL ਨੇ ਬੜੇ ਵੱਡੇ ਵੱਡੇ ਲੀਡਰਾਂ ਨੂੰ, ਬੜੇ ਦਿੱਗਜ ਲੀਡਰਾਂ ਨੂੰ, ਬੜਾ ਕੁਝ ਇਹਦੇ ਵਿੱਚੋਂ ਨਿਕਲਿਆ ਤੇ ਇਸੇ ਦੇ ਵਿੱਚੋਂ ਕਪੂਰੀ ਮੋਰਚਾ ਲੱਗਿਆ ਤੇ ਫਿਰ ਜਿਹੜਾ ਕਿ ਧਰਮ ਯੁੱਧ ਮੋਰਚੇ ਦੇ ਵਿੱਚ ਕਨਵਰਟ ਹੋ ਗਿਆ ਸੀ ਅੰਮ੍ਰਿਤਸਰ ਤੋਂ, ਤੇ Punjab ਨੇ ਐਡਾ ਵੱਡਾ ਦੁਖਾਂਤ ਭੋਗਿਆ ਜਿਹਦੇ ਵਿੱਚ ਅਨੇਕਾਂ ਲੱਖਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਮਾਰੇ ਗਏ, ਪੁਲਿਸ ਅਧਿਕਾਰੀ ਜਾਂ ਹੋਰ ਅਧਿਕਾਰੀ ਵੀ ਮਾਰੇ ਗਏ ਤੇ Punjab ਬੜੀ ਬਲਦੀ ਦੇ ਬੁੱਥੇ ਦੇ ਵਿੱਚ ਚਲਿਆ ਗਿਆ ਤੇ ਐਡਾ ਸੰਤਾਪ ਭੋਗਿਆ। ਤੇ ਇਸ ਤਰ੍ਹਾਂ ਦਾ
ਡਾਕਟਰ ਸਾਹਿਬ, ਆਪਾਂ ਜ਼ਿਕਰ ਕਰ ਰਹੇ ਸੀ SYL, ਕਹਿਣ ਦਾ ਭਾਵ ਕਿ ਜਿਹੜੇ Punjab ਦੇ ਪਾਣੀ ਨਾਲ ਜੁੜਿਆ ਮਾਮਲਾ, ਤਾਂ ਪੁਰਾਣੇ ਸਮੇਂ ਦੇ ਵਿੱਚ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਿਹੜਾ Punjab ਦਾ ਪਾਣੀ ਸੀ ਰਿਪੇਰੀਅਨ ਰਾਈਟਸ ਤੋਂ ਪਾਸੇ ਜਾ ਕੇ ਰਾਜਸਥਾਨ ਨੂੰ ਸੌਂਪ ਦਿੱਤਾ ਗਿਆ। ਖੈਰ, ਉਸ ਸਮੇਂ Punjab ਦੀ ਲੀਡਰਸ਼ਿਪ ਕਮਜ਼ੋਰ ਸੀ ਜਾਂ ਉਸ ਹਾਲਾਤ ਦੇ ਵਿੱਚ ਨਹੀਂ ਸੀ ਕਿ ਪਾਣੀ ਨੂੰ ਉਸ ਸਮੇਂ ਰੋਕਿਆ ਜਾ ਸਕਦਾ। ਉਂਝ ਵੀ ਉਸ ਸਮੇਂ ਪਾਣੀ ਦੀ ਇੰਨੀ ਮਹੱਤਤਾ ਤਾਂ ਨਹੀਂ ਸੀ, ਪਾਣੀ ਧਰਤੀ ਦੇ ਉੱਪਰ ਸੀ, ਕਿਉਂਕਿ ਹੁਣ ਦੇਖਿਆ ਕਿ ਆਪਾਂ ਧਰਤੀ ਹੇਠਲਾ ਪਾਣੀ Punjab ਦਾ ਕਈ ਸੌ ਫੁੱਟ ਹੇਠਾਂ ਚਲਾ ਗਿਆ। ਜਿਹੜੇ ਬੋਰ ਨੇ ਉਹ ਵੀ ਬੜੇ ਮਹਿੰਗੇ ਪੈ ਰਹੇ ਨੇ ਕਿਸਾਨੀ ਨੂੰ ਲਾਉਣ ਵਾਸਤੇ। ਤੇ ਹੁਣ ਜਿਹੜੀ ਹੈ ਪਾਣੀ ਦੀ ਇੰਪੋਰਟੈਂਸ, ਜਿਹੜੀ ਨਹਿਰੀ ਪਾਣੀ ਦੀ, ਜਿਹੜੀ ਦਰਿਆਵਾਂ ਦੇ ਪਾਣੀ ਦੀ Punjab ਨੂੰ ਹੁਣ ਜਾਂਚ ਆਈ ਹੈ ਕਿ ਸਾਨੂੰ ਇਹਦੀ ਲੋੜ ਹੈ। ਖੈਰ, ਇਸ ਤੋਂ ਬਾਅਦ ਜੇਕਰ ਆਪਾਂ Punjab ਦੇ ਸਾਬਕਾ ਮੁੱਖ ਮੰਤਰੀ ਸਵਰਗੀ ਦਰਬਾਰਾ ਸਿੰਘ ਦੇ ਹਾਲਾਤ ਵੱਲ ਆਈਏ ਤਾਂ ਉਹਨਾਂ ਨੇ ਇੱਕ ਸਿਆਸੀ ਮਜਬੂਰੀ ਹੇਠ ਇੱਕ ਜਿਹੜਾ Punjab ਦਾ ਇਹ ਮਾਹੌਲ ਸੀ ਉਸ ਸਮੇਂ ਪਾਣੀਆਂ ਦਾ ਸਮਝੌਤਾ ਜਾਂ ਦਸਤਾਵੇਜ਼ ਉਹਦੇ ਤੇ ਸਾਈਨ ਕੀਤੇ, ਕਹਿਣ ਦਾ ਭਾਵ ਕਿ ਪਾਣੀ ਜਿਹੜਾ ਹਰਿਆਣੇ ਨੂੰ ਦੇਣ ਦੀ ਉਸ ਸਮੇਂ ਗੱਲ ਚੱਲੀ। SYL ਦਾ ਮਾਮਲਾ ਜਿਹੜਾ ਕਿ ਪਿਛਲੀ ਸਰਕਾਰ ਨੇ ਰੋਕਣ ਦੀ ਕੋਸ਼ਿਸ਼ ਕੀਤੀ ਗਈ ਸੀ। ਡਾਕਟਰ ਸਾਹਿਬ, ਇੱਕ ਸਿਆਸੀ ਮਜਬੂਰੀ ਹੁੰਦੀ ਹੈ ਲੀਡਰਸ਼ਿਪ ਦੀ, ਜਿਵੇਂ ਦਰਬਾਰਾ ਸਿੰਘ ਲਈ ਕੋਈ ਸਿਆਸੀ ਲੀਡਰਸ਼ਿਪ ਦੀ ਮਜਬੂਰੀ ਸੀ, ਉਹਨਾਂ ਦੇ ਸਿਆਸੀ ਆਕਾ ਸਨ ਇੰਦਰਾ ਗਾਂਧੀ, ਤੇ ਉਹ ਦਬਾਅ ਹੇਠ ਆ ਗਏ ਕਿ ਕਿਤੇ ਹੁਣ ਦੀ ਜਿਹੜੀ ਲੀਡਰਸ਼ਿਪ ਹੈ ਇਹ ਵੀ ਕਿਤੇ ਸਿਆਸੀ ਮਜਬੂਰੀ ਹੇਠ ਨਾ ਆ ਜਾਏ ਕਿ ਜਿਹੜਾ ਪਾਣੀ ਦਾ ਮਸਲਾ ਹੈ ਹੋਰ ਲੰਮਾ ਚਿਰ ਮਤਲਬ ਮਧਾਣੀ ਦੇ ਵਿੱਚ ਰਿੜਕਦਾ ਨਾ ਰਹਿ ਜਾਏ, ਕਿਉਂਕਿ ਇਸ ਤੋਂ ਪਹਿਲਾਂ ਹੀ ਪਾਣੀਆਂ ਦੇ ਇਸ ਮਸਲੇ ਨੇ Punjab ਦੀ ਜਿਹੜੀ ਹਾਲਾਤ ਉਹ ਬੁਰੀ ਤਰ੍ਹਾਂ ਵਿਗਾੜੇ ਹੋਏ ਨੇ। ਜੀ ਡਾਕਟਰ ਸਾਹਿਬ, ਕਹਿ ਲਈਏ ਕਿ ਆਪਾਂ ਚਿੰਤਾ ਇਹ ਕਰ ਰਹੇ ਹਾਂ ਕਿ ਮੌਜੂਦਾ ਲੀਡਰਸ਼ਿਪ, ਕਿਉਂਕਿ ਇਸ ਵੇਲੇ ਸੱਤਾ ਧਿਰ ਹੈ ਆਪ, ਭਾਵੇਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਹਿੱਕ ਠੋਕ ਕੇ ਕਹਿ ਰਹੇ ਨੇ ਕਿ ਸਾਡੇ ਕੋਲ ਵਾਧੂ ਪਾਣੀ ਦੇਣ ਦੀ ਕੋਈ ਗੁੰਜਾਇਸ਼ ਹੀ ਨਹੀਂ, ਨਾ ਹੈ ਤੇ ਨਾ ਦੇਣਾ ਹੈ, ਪਰੰਤੂ ਕਈ ਵਾਰ ਹਾਲਾਤ ਇਦਾਂ ਦੇ ਢੁੱਕਦੇ ਆ, ਸਿਆਸੀ ਹਾਲਾਤ, ਕੋਈ ਮਜਬੂਰੀ ਬਣਦੀ ਹੈ। ਡਾਕਟਰ ਸਾਹਿਬ, ਕੋਈ ਇਦਾਂ ਦੀ ਮਜਬੂਰੀ ਦੇ ਚਾਂਸਸ ਤਾਂ ਨਹੀਂ ਹੁਣ ਵੀ?
ਭਿੰਡਰ ਸਾਹਿਬ, ਦੋ ਗੱਲਾਂ ਨੇ। ਦੇਖੋ, ਜਿਸ ਤਰ੍ਹਾਂ ਕਿ ਸਰਦਾਰ ਦਰਬਾਰਾ ਸਿੰਘ ਦਬਾਅ ਦੇ ਥੱਲੇ ਆਏ ਸੀ, ਕਿਉਂਕਿ ਉਸ ਵੇਲੇ ਲੀਡਰਸ਼ਿਪ ਜਿਹੜੀ ਕੇਂਦਰ ਦੀ ਸਰਕਾਰ ਸੀ, Congress ਪਾਰਟੀ ਦੀ ਸਰਕਾਰ ਸੀ ਤੇ Punjab ਦੇ ਵਿੱਚ ਵੀ Congress ਦੀ ਸਰਕਾਰ ਤੇ ਉਹਨਾਂ ਦੀ ਹਾਈ ਕਮਾਂਡ ਸੀ, ਉਹਨਾਂ ਨੇ ਉਹਦੇ ਤੇ ਦਬਾਅ ਬਣਾਇਆ। ਹੁਣ ਇਹੋ ਜਿਹੀ ਪ੍ਰਸਥਿਤੀ ਤਾਂ ਨਹੀਂ, ਪਰ ਫਿਰ ਵੀ ਉਹਦੇ ਨਾਲ ਮਿਲਦੀ ਜੁਲਦੀ ਪ੍ਰਸਥਿਤੀ ਹੈ Punjab ਸਰਕਾਰ ਦੀ, ਕਿਉਂਕਿ ਇਹਦੀ ਵੀ ਹਾਈ ਕਮਾਂਡ ਜਿਹੜੀ ਹੈਗੀ ਹੈ ਦਿੱਲੀ ਦੇ ਵਿੱਚ ਹੈ ਤੇ ਇਹਨਾਂ ਨੇ ਹੋਰ ਸੂਬਿਆਂ ਦੇ ਵਿੱਚ ਵੀ ਆਪਣੀ ਸਿਆਸਤ ਕਰਨੀ ਹੈ, ਹਰਿਆਣੇ ਦੀ ਸਿਆਸਤ ਵੀ ਕਰਨੀ ਹੈ ਤੇ ਰਾਜਸਥਾਨ ਦੇ ਵਿੱਚ ਵੀ ਸਿਆਸਤ ਕਰਨੀ ਹੈ, ਤੇ ਇਹਦੇ ਉੱਪਰ ਸਿਆਸੀ ਦਬਾਅ ਵੀ ਪੈ ਸਕਦਾ ਹੈ। ਜਦ ਕਿ ਅਕਾਲੀਆਂ ਦੀ ਜਿਹੜੀ ਹੈਗੀ ਆ ਉਹ ਖੇਤਰ ਦੇ ਲਈ ਆਪਣਾ ਕੰਮ ਕਰਦੇ ਨੇਗੇ, ਆਪਣੇ Punjab ਦੇ ਲਈ ਹੈਗਾ ਸੀ, ਉਹ ਖੁੱਲੇ ਸੀ ਇਸ ਪੱਖ ਤੋਂ। ਪਰ ਫਿਰ ਵੀ ਸਿਆਸੀ ਦਲੇਰੀ ਦਿਖਾਉਣੀ ਪੈਂਦੀ ਹੈ, ਜਿਸ ਤਰ੍ਹਾਂ ਕਿ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਸਮੇਂ ਦੇ ਵਿੱਚ ਪਾਣੀਆਂ ਦੇ ਅਕੋਰਡ ਦੇ ਬਾਰੇ ਸਿਆਸੀ ਦਲੇਰੀ ਦਿਖਾਈ ਸੀ। ਇਸ ਤਰ੍ਹਾਂ ਦੀ ਸਿਆਸੀ ਦਲੇਰੀ ਮੌਜੂਦਾ ਮੁੱਖ ਮੰਤਰੀ ਵੀ ਆਪਣੀ ਦਿਖਾਉਣਗੇ, ਕਿਉਂਕਿ ਦਬਾਅ ਥੱਲੇ ਨਹੀਂ ਆਉਣਗੇ। ਕਿਉਂਕਿ ਪਿਛਲੇ ਸਮੇਂ ਥੋੜੇ ਸਮਾਂ ਤੁਹਾਨੂੰ ਪਤਾ ਹੋਊਗਾ ਜਦੋਂ ਕਿ ਰਾਜਸਥਾਨ ਨੂੰ ਕੁਝ ਵੱਧ ਪਾਣੀ ਦਿੱਤਾ ਜਾਂਦਾ ਸੀ ਤਾਂ Punjab ਸਰਕਾਰ ਦੀ ਬਹੁਤ ਵੱਡੇ ਪੱਧਰ ਦੇ ਉੱਪਰ ਆਲੋਚਨਾ ਹੋਈ ਸੀ। ਇਹ ਮੌਜੂਦਾ ਸਰਕਾਰ ਦੇ ਦੌਰਾਨ ਹੀ ਇਸ ਤਰ੍ਹਾਂ ਦੀ ਹੈ ਵੀ ਕਿਉਂਕਿ ਮੌਜੂਦਾ ਮੁੱਖ ਮੰਤਰੀ ਨੂੰ ਪਿਛਲਾ ਇਤਿਹਾਸ ਵੀ, Punjab ਦਾ ਸਾਰਾ ਜਿਹੜਾ ਵਰਤਾਂਤ ਹੈ, ਪਿਛਲੀ ਘਟਨਾਵਾਂ ਨੇ, ਉਹ ਵੀ ਚੇਤੇ ਹੋਣਗੀਆਂ ਨਾ। ਇਸ ਸੰਬੰਧ ਦੇ ਵਿੱਚ ਘੱਟੋ ਘੱਟ ਜੇ ਦਬਾਅ ਜ਼ਿਆਦਾ ਦਬਾਅ ਬਣਦਾ ਹੋਊਗਾ ਤਾਂ ਉਸ ਦੇ ਲਈ ਰੋਕਣ ਦੇ ਲਈ ਉਹਨਾਂ ਪਾਸ ਲੌਜਿਕ ਵੀ ਹੈ, ਦਲੀਲ ਵੀ ਹੈ, ਤੇ ਇਸ ਤਰ੍ਹਾਂ ਉਹਨਾਂ ਨੂੰ ਸਟੈਂਡ ਕਰਨਾ ਪਵੇਗਾ। ਕਿਉਂਕਿ Punjab ਦੇ ਲਈ ਹੁਣ ਜਿਹੜਾ ਦਰਿਆਵਾਂ ਦਾ ਪਾਣੀ ਹੈ ਬਹੁਤ ਜ਼ਰੂਰੀ ਅਤੇ ਮਹੱਤਵਪੂਰਨ ਬਣ ਚੁੱਕਿਆ Punjab ਦੀ ਕਿਸਾਨੀ ਨੂੰ ਬਚਾਉਣ ਦੇ ਲਈ, ਕਿਉਂਕਿ Punjab ਦੀ ਕਿਸਾਨੀ ਜਿਹੜੀ ਕਿ ਬਹੁਤ ਗੰਭੀਰ ਸੰਕਟ ਦੇ ਵਿੱਚੋਂ, ਆਰਥਿਕ ਸੰਕਟ ਦੇ ਵਿੱਚੋਂ ਗੁਜ਼ਰ ਰਹੀ ਹੈ। ਇਹ ਇੱਕ ਨਵਾਂ ਮਸਲਾ ਖੜਾ ਹੋ ਜਾਏਗਾ, ਜਦ ਕਿ ਕਿਸਾਨ ਜਥੇਬੰਦੀਆਂ ਵੀ ਪਾਣੀਆਂ ਦੇ ਬਾਰੇ ਮੋਰਚਾ ਲਾਉਣ ਤੇ ਕਈ ਵਾਰ ਐਲਾਨ ਕਰ ਚੁੱਕੇ ਨੇ। ਇਸ ਤਰ੍ਹਾਂ ਦੇ ਸੰਦਰਭ ਦੇ ਵਿੱਚ ਜੇਕਰ Punjab ਦੇ ਹਿੱਤਾਂ ਨੂੰ ਪਾਸੇ ਰੱਖ ਕੇ ਕੋਈ ਅਕੋਰਡ ਹੁੰਦਾ ਜਾਂ ਕੋਈ ਸਮਝੌਤਾ ਹੁੰਦਾ ਜਾਂ ਕੋਈ Punjab ਦੇ ਪਾਣੀਆਂ ਨੂੰ ਦੇ ਉੱਪਰ ਕੱਟ ਲੱਗਦਾ, ਤਾਂ ਲਾਜ਼ਮੀ ਹੈ ਕਿ Punjab ਦੇ ਵਿੱਚ ਇੱਕ ਬੜੀ ਵੱਡੀ ਆਕਰੋਸ਼ ਦੀ ਲਹਿਰ ਉਤਪੰਨ ਹੋ ਸਕਦੀ ਹੈ। ਸਾਰੀਆਂ ਧਿਰਾਂ ਜਿਹੜੀਆਂ ਕਿ Punjab ਦੇ ਪਾਣੀਆਂ ਦੇ ਲਈ ਆਪਣੇ ਆਪ ਨੂੰ ਰਾਜਨੀਤੀ ਕਰਨਾ ਵੀ ਚਾਹੁੰਦੀਆਂ ਨੇ ਤੇ Punjab ਦੇ ਰਾਖੇ ਵੀ ਖਵਾਉਣਾ ਚਾਹੁੰਦੀਆਂ ਨੇ। ਜੀ ਭਿੰਡਰ ਸਾਹਿਬ।
ਡਾਕਟਰ ਸਾਹਿਬ, ਰਾਈਪੇਰੀਅਨ ਰਾਈਟਸ ਕਿੰਨਾ ਕੁ ਇਸ ਪਾਣੀਆਂ ਦੇ ਮਾਮਲੇ ਦੇ ਵਿੱਚ ਸਹਾਇਕ ਸਿੱਧ ਹੋ ਰਿਹਾ ਹੈ ਜਾਂ ਹੋਏਗਾ ਜਾਂ ਹੋ ਸਕਦਾ?
ਬਿਲਕੁਲ ਹੋ ਸਕਦਾ ਭਿੰਡਰ ਸਾਹਿਬ, ਕਿਉਂਕਿ ਉਹਦੇ ਵਿੱਚ ਇਹੋ ਹੀ ਹੈ ਵੀ ਜਿਹੜੇ ਸੂਬੇ ਜਿੱਥੋਂ ਦੀ ਦਰਿਆ ਵਗਦਾ, ਜਿਹੜੇ ਉਹਦੀ ਹੜ੍ਹਾਂ ਦੀ ਮਾਰ ਝੱਲਦੇ ਨੇ, ਉਹਨਾਂ ਦਾ ਹੱਕ ਹੀ ਪਾਣੀਆਂ ਦੇ ਉੱਪਰ ਹੈ ਬਣਦਾ ਗਾ। ਇਹ ਤਾਂ ਰਾਈਪੇਰੀਅਨ ਕਾਨੂੰਨ ਦੇ ਮੁਤਾਬਕ ਹੈਗਾ। ਹੁਣ ਪਿਛਲੇ ਸਮੇਂ ਜਦੋਂ ਹੜ੍ਹਾਂ ਦੀ ਮਾਰ ਪਈ ਹੈ ਤਾਂ Punjab ਨੇ ਹੀ ਇਹਦੀ ਹੜ੍ਹਾਂ ਦੀ ਮਾਰ ਝੱਲੀ ਹੈ, ਨਾ ਕਿ ਹਰਿਆਣਾ ਜਾਂ ਰਾਜਸਥਾਨ ਨੇ ਇਸ ਤਰ੍ਹਾਂ ਦੇ ਹੜ੍ਹਾਂ ਦੀ ਕੋਈ ਮਾਰ ਝੱਲੀ ਹੋਵੇ। Punjab ਨੇ ਆਪਣਾ ਨੁਕਸਾਨ ਹੋਇਆ, ਇਹਨਾਂ ਦੀ ਫਸਲਾਂ ਡੁੱਬੀਆਂ ਨੇ, ਜਾਨੀ ਤੇ ਮਾਲੀ ਨੁਕਸਾਨ ਹੋਇਆ। ਇਹ ਪੂਰੀ ਤਰ੍ਹਾਂ Punjab ਦੇ ਹਿੱਤ ਦੇ ਵਿੱਚ ਹੀ ਆਏਗਾ। ਜੀ ਭਿੰਡਰ ਸਾਹਿਬ।
ਡਾਕਟਰ ਸਾਹਿਬ, ਦੂਜੇ ਬੰਨੇ ਕੇਂਦਰ ਸਰਕਾਰ ਦਰਿਆਵਾਂ ਨੂੰ, ਜਿਹੜੇ ਦੇਸ਼ ਦੇ ਦਰਿਆ ਨੇ ਵੱਖ-ਵੱਖ ਰਾਜਾਂ ਚੋਂ ਗੁਜ਼ਰਦੇ, ਉਹਨਾਂ ਨੂੰ ਮਿਲਾਉਣ ਦਾ, ਆਪਸ ਵਿੱਚ ਮਿਲਾਉਣ ਲਈ ਬੜੀ ਉਤਾਵਲੀ ਹੈ। ਕਹਿ ਲਈਏ ਕਿ ਪੁਰਾਣੇ ਜਿਹੜੇ ਤਤਕਾਲੀਨ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਵੇਲੇ ਦੀ ਇਹ ਕੋਈ ਚਰਚਾ ਹੈ ਤੇ ਇਸ ਵੇਲੇ ਭਾਜਪਾ ਦਾ ਏਜੰਡਾ ਵੀ ਹੈ। ਤੇ ਅਜਿਹੇ ਹਾਲਾਤ ਦੇ ਵਿੱਚ ਰਾਈਪੇਰੀਅਨ ਰਾਈਟਸ ਕਿੱਥੇ ਖੜਨਗੇ, ਕਿੱਥੇ ਸਟੈਂਡ ਕਰਨਗੇ?
ਉਹ ਠੀਕ ਹੈ, ਕੇਂਦਰ ਸਰਕਾਰ ਦੀ ਇੱਕ ਪਾਲਿਸੀ ਹੈਗੀ ਵੀ ਦਰਿਆਵਾਂ ਨੂੰ ਲਿੰਕ ਕਰਨਾ ਹੈਗਾ, ਕਰਨਾ, ਪਰੰਤੂ ਇਹਦੇ ਵਿੱਚ ਇਹ ਵੀ ਦਲੀਲ ਦਿੱਤੀ ਜਾਂਦੀ ਹੈ ਵੀ ਜੇ ਲਿੰਕ ਕਰਨਾ ਤਾਂ ਯਮੁਨਾ ਦਾ ਪਾਣੀ Punjab ਨੂੰ ਲਿਆਂਦਾ ਜਾਵੇ ਜਾਂ ਹਰਿਆਣਾ ਨੂੰ ਦਿੱਤਾ ਜਾਵੇ, ਇਸ ਦੇ ਵੱਲ ਹੈ, ਨਾ ਕਿ ਸਤਲੁਜ ਦਾ ਪਾਣੀ ਉਧਰ ਨੂੰ ਜਾਵੇ।
ਨਹੀਂ, ਜੇ ਅਸੀਂ ਆਪਣਾ ਪਾਣੀ ਦਿਆਂਗੇ ਤਾਂ ਫਿਰ ਰਾਈਪੇਰੀਅਨ ਰਾਈਟਸ ਤਾਂ ਫਿਰ ਵਾਇਲੈਂਟ ਹੋਣਗੇ ਨਾ। ਗੱਲ ਤਾਂ ਇਹ ਹੈ ਸਾਨੂੰ ਹਾਂ।
ਉਹ ਬਿਲਕੁਲ ਭਿੰਡਰ ਸਾਹਿਬ, ਉਹ ਤਾਂ ਠੀਕ ਹੈ, ਕੇਂਦਰ ਸਰਕਾਰ ਨੇ ਆਪਣੀ ਇਹ ਜਿਹੜੀ ਇੱਕ ਪਾਲਿਸੀ ਬਣਾਈ ਹੈ, ਉਹ ਕੁਝ ਨਿਯਮਾਂ ਦੇ ਤਹਿਤ ਉਹਨਾਂ ਨੇ ਦਰਿਆਵਾਂ ਨੂੰ ਲਿੰਕ ਕਰਨ ਦਾ, ਹੜ੍ਹਾਂ ਦੀ ਜਿਹੜੀ ਲੌਜਿਕ ਹੈ ਸਰਕਾਰਾਂ ਦਾ, ਉਹ ਉਸ ਦੇ ਤਹਿਤ ਉਹਨਾਂ ਨੇ ਦਰਿਆਵਾਂ ਨੂੰ ਲਿੰਕ ਕਰਨ ਦੀ ਯੋਜਨਾ ਬੰਦੀ ਤਿਆਰ ਕੀਤੀ ਹੋਈ ਹੈ। ਜੀ ਭਿੰਡਰ ਸਾਹਿਬ।
ਤੁਹਾਡੇ ਕਹਿਣ ਦਾ ਭਾਵ ਕਿ ਜਿਹੜੀ ਹੁਣ ਕੇਂਦਰ ਸਰਕਾਰ ਨੇ ਬੈਠਕ ਸੱਦੀ ਹੈ ਇਸ SYL ਦੇ ਮਾਮਲੇ ਉੱਤੇ, ਤਾਂ Punjab ਸਰਕਾਰ ਨੂੰ ਪੂਰਾ ਡਟ ਕੇ ਪਹਿਰੇਦਾਰੀ ਵੱਲ ਅੱਗੇ ਵਧਣਾ ਚਾਹੀਦਾ ਹੈ ਤਾਂ ਕਿ ਜਿਹੜਾ ਇਹ ਮਤਲਬ ਪਾਣੀਆਂ ਦਾ ਮਸਲਾ ਹੈ ਕਿਤੇ ਪਹਿਲਾਂ ਵਾਂਗ ਫਿਰ ਕਿਤੇ ਉਸ ਮਧਾਣੀ ਦੇ ਵਿੱਚ ਰਿੜਕਦਾ ਨਾ ਰਹਿ ਜਾਵੇ, ਜਿਹਦੇ ਵਿੱਚੋਂ ਹਮੇਸ਼ਾ ਜਿਹੜੀ ਇਹ ਭਾਫ, ਗਲਤ ਭਾਫ, ਤੱਤੀ ਭਾਫ ਨਿਕਲਦੀ ਰਹੀ ਹੈ। Punjab ਨੇ ਇਹ ਤੱਤੀਆਂ ਹਵਾਵਾਂ ਦਾ ਬੜਾ ਸੇਕ ਪਹਿਲਾਂ ਆਪਣੇ ਪਿੰਡੇ ਤੇ ਹੰਢਾਇਆ। ਜੀ ਡਾਕਟਰ ਸਾਹਿਬ।
ਬਿਲਕੁਲ ਭਿੰਡਰ ਸਾਹਿਬ, ਇਹਦੇ ਲਈ Punjab ਸਰਕਾਰ ਨੂੰ ਪੂਰੀ ਤਰ੍ਹਾਂ ਡਟ ਕੇ Punjab ਦੇ ਹਿੱਤਾਂ ਦੀ ਪਹਿਰੇਦਾਰੀ ਕਰਨੀ ਬਣਦੀ ਹੈ ਤੇ Punjab ਦੇ ਪਾਣੀਆਂ ਨੂੰ ਬਚਾਉਣ ਦੇ ਲਈ ਹਰ ਸੰਭਵ ਕੋਸ਼ਿਸ਼ ਕਰਨ ਦੀ ਜ਼ਰੂਰਤ ਹੈ। ਵੈਸੇ ਜਿਹੜੀਆਂ ਹੁਣ ਦੀਆਂ ਮੌਜੂਦਾ ਪਰਿਸਥਿਤੀਆਂ ਨੇ, ਇਹਨਾਂ ਦੇ ਵਿੱਚ ਨਹੀਂ ਲੱਗਦਾ ਕਿ ਕੋਈ ਸਰਕਾਰ ਇਸ ਤਰ੍ਹਾਂ ਦਾ ਵੱਡਾ ਦਬਾਅ ਬਣਾਏਗੀ, ਕਿਉਂਕਿ ਜਿਵੇਂ ਸੁਪਰੀਮ ਕੋਰਟ ਦੇ ਆਦੇਸ਼ ਤੋਂ ਬਾਅਦ, ਅਕਤੂਬਰ ਦੇ ਆਦੇਸ਼ ਤੋਂ ਬਾਅਦ ਕੋਈ ਸਰਵੇ ਟੀਮ ਜਾਂ ਕੋਈ ਸਰਵੇ ਕਰਨ ਦੇ ਲਈ ਕੇਂਦਰ ਨੇ ਟਾਲਾ ਹੀ ਵੱਟ ਕੇ ਰੱਖਿਆ, ਪਾਸਾ ਹੀ ਵੱਟਿਆ। ਇਹ ਲੱਗਦਾ ਵੀ 2024 ਦੀ ਇਲੈਕਸ਼ਨ ਤੋਂ ਬਾਅਦ ਇਹਦੇ ਬਾਰੇ ਕੋਈ ਕਾਰਨ ਕਰਨਗੇ।
ਜੀ
ਹਾਲੇ ਇਲੈਕਸ਼ਨ ਤੱਕ ਨਹੀਂ, ਇਸ ਤਰ੍ਹਾਂ ਦਾ ਇਹਨੂੰ ਲਟਕਾਉਣ ਦੀ ਨਜ਼ਰ ਦੇ ਵਿੱਚ ਹੀ ਲੱਗ ਰਹੀ ਹੈ, ਜਿਹੜਾ ਕੇਂਦਰ ਸਰਕਾਰ ਦਾ ਐਟੀਟਿਊਡ ਪਿਛਲੇ ਸਮੇਂ ਦਾ ਸਾਹਮਣੇ ਆਇਆ।
ਬਿਲਕੁਲ ਡਾਕਟਰ ਸਾਹਿਬ, ਆਪਾਂ SYL ਦਾ ਮੁੱਦਾ ਸੀਗਾ ਜਿਹੜਾ Punjab ਲਈ ਬੜਾ ਗੰਭੀਰ ਮਾਮਲਾ ਹੈ ਉੱਤਰ ਭਾਰਤ ਦੇ ਵਿੱਚ, ਕਿਉਂਕਿ ਜਿਹੜੀ ਵਧੇਰੇ ਕਮਿਊਨਿਟੀ ਸਿੱਖ ਕਮਿਊਨਿਟੀ ਦਾ ਜਿਹੜਾ ਅਹਿਮ ਰਾਜ ਹੈ Punjab, ਕਿਉਂਕਿ ਘੱਟ ਗਿਣਤੀ ਵੀ ਹੈ ਦੇਸ਼ ਦੇ ਵਿੱਚ ਸਿੱਖ ਜਿਹੜੀ ਕਮਿਊਨਿਟੀ ਹੈ, ਤਾਂ ਭਾਜਪਾ ਸਰਕਾਰ ਦੀ ਵੀ ਇਹ ਇੱਛਾ ਰਹੇਗੀ ਕਿ ਘੱਟ ਗਿਣਤੀਆਂ ਦੇ ਨਾਲ ਉਹ ਇਸ ਅਜਿਹਾ ਜਿਹੜਾ ਵਰਤਾਰਾ ਹੈ ਉਹਦੇ ਤੋਂ ਗੁਰੇਜ਼ ਕਰਨ। ਖੈਰ ਅੱਗੇ ਦੇਖਣਾ ਹੋਵੇਗਾ ਕਿ ਕਿਉਂਕਿ ਇਹ ਸਾਰੇ ਜਿਹੜਾ SYL ਦਾ ਮਾਮਲਾ ਇਹ ਕਾਨੂੰਨੀ ਦਾਅ ਪੇਚ ਉੱਤੇ ਖੜਾ ਹੈ, ਤੇ ਦੇਖਣਾ ਇਹ ਵੀ ਹੈ ਕਿ ਕੇਂਦਰ ਸਰਕਾਰ ਇਸ ਨੂੰ ਸਿਆਸੀ ਲਿਹਾਜ਼ ਉੱਤੇ, ਸਮਾਜਿਕ ਲਿਹਾਜ਼ ਉੱਤੇ ਕਿਵੇਂ ਲੈਂਦੀ ਹੈ। ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵਡਮੁੱਲਾ ਵਕਤ ਦਿੱਤਾ, ਤੁਹਾਡਾ ਸ਼ੁਕਰੀਆ, ਧੰਨਵਾਦ।
e-Mission Punjabi.